ਆਹ ਜੀ ਉਹ ਦਰੱਖਤ ਸ਼ਾਨ ਹੁੰਦੇ ਸੀ ਜਿਹੜੇ। ਹਾਂਜੀ, ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਆ। ਤੇ ਜਿਨ੍ਹਾਂ ਨੇ ਆਪਣੇ ਫੇਸਬੁੱਕ, ਇੰਸਟਾਗ੍ਰਾਮ ਪੇਜ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਓ। ਤੇ ਅੱਜ ਆਪਾਂ ਕੁਝ ਇਹੋ ਜਿਹੇ ਦਰੱਖਤਾਂ ਬਾਰੇ ਗੱਲ ਕਰਾਂਗੇ ਜਿਹੜੇ ਕਿ ਅਲੋਪ ਹੋ ਰਹੇ ਆ, ਸ਼ਾਨ ਹੋਇਆ ਕਰਦੇ ਸੀ ਆਪਣੇ, ਤੇ ਉਸ ਦਰੱਖਤ ਬਾਰੇ ਦਿਖਾਉਣੇ ਆ। ਤੇ ਤੁਸੀਂ ਦਰੱਖਤ ਬਾਰੇ ਦੱਸਿਓ ਜੀ ਵੀ ਇਹ ਕਾਹਦਾ ਦਰੱਖਤ ਆ। ਤੇ ਬਹੁਤ ਅਲੋਪ ਹੋ ਗਏ ਹੁਣ ਇਹ ਦਰੱਖਤ, ਕਿਉਂਕਿ ਪਹਿਲਾਂ ਹੁੰਦੇ ਸੀਗੇ ਟਿੱਬਿਆਂ 'ਚ, ਤੇ ਆਪਣੇ ਹੁਣ ਏਰੀਆ ਹੈਗਾ ਥੋੜ੍ਹਾ ਜਿਹਾ ਟਿੱਬਿਆਂ ਦਾ, ਵੈਸੇ ਤਾਂ ਸਾਰਾ ਚੱਕਿਆ ਗਿਆ, ਪਰ ਥੋੜ੍ਹੇ ਬਹੁਤੇ ਹੈਗੇ ਆ, ਤੇ ਆਪਾਂ ਸੰਭਾਲ ਕੇ ਰੱਖੇ ਆ ਇਹ ਦਰੱਖਤ, ਤੇ ਰੱਖਾਂਗੇ ਵੀ ਜਿੰਨਾ ਚਿਰ ਆਪਣੇ ਤੋਂ ਸੰਭਾਲ ਹੋ ਸਕੇ। ਚਲੋ ਦਿਖਾਉਣੇ ਆ ਤੇ ਦੱਸਿਓ ਕਮੈਂਟ ਕਰਕੇ ਵੀ ਇਹ ਦਰੱਖਤ ਕੀ ਆ। ਤੇ ਜਿਹੜੇ ਪਹਿਲਾਂ ਦੇ ਆਪਣੇ ਪੁਰਾਣੇ ਬੰਦੇ ਆ ਜਾਂ ਬਾਬੇ ਆ, ਬਜ਼ੁਰਗ ਆ, ਉਹ ਤਾਂ ਸਭ ਜਾਣਦੇ ਆ ਇਹਨਾਂ ਦਰੱਖਤਾਂ ਬਾਰੇ। ਤੇ ਉਹਨਾਂ ਨੇ ਜਿਹੜੇ ਇਹਨਾਂ ਨੂੰ ਫਲ ਲੱਗਦੇ ਸੀਗੇ, ਉਹ ਵੀ ਖਾਧੇ ਆ। ਕਹਿੰਦੇ ਬਹੁਤ ਮਿੱਠੇ ਫਲ ਹੁੰਦੇ ਸੀਗੇ ਤੇ ਬੁਖਾਰੇ ਭਰ ਭਰ ਕੇ ਖਾਂਦੇ ਸੀ ਉਦੋਂ। ਤੇ ਪਰ ਆਪਣੀ ਸੁਰਤ 'ਚ ਤਾਂ ਆਪਾਂ ਤਾਂ ਨਹੀਂ ਫਲ ਦੇਖੇ। ਇੰਨਾ ਜ਼ਰੂਰ ਆ ਵੀ ਇਹ ਦਰੱਖਤ ਦੇਖਣ ਦਾ ਸੁਭਾਗ ਜ਼ਰੂਰ ਪ੍ਰਾਪਤ ਹੋਇਆ ਗਾ। ਤੇ ਚਲੋ ਦਿਖਾਉਣੇ ਆ ਫਿਰ ਉਸ ਦਰੱਖਤ ਬਾਰੇ। ਕਮੈਂਟ ਬਾਕਸ 'ਚ ਦੱਸਿਓ ਜੀ ਵੀ ਕੀ ਦਰੱਖਤ ਆ ਤੇ ਕੀ ਫਲ ਲੱਗਦਾ ਸੀ ਇਹਨੂੰ। ਆਹ ਜੀ ਉਹ ਦਰੱਖਤ ਸ਼ਾਨ ਹੁੰਦੇ ਸੀ ਜਿਹੜੇ। ਦੱਸੋ ਮਾੜਾ ਜਿਹਾ ਵੀ ਕਾਹਦਾ ਦਰੱਖਤ ਆ ਇਹ ਤੇ ਕਿਹੜਾ ਫਲ ਇਹਨੂੰ ਲੱਗਦਾ ਹੁੰਦਾ ਸੀਗਾ। ਪੁਰਾਣੇ ਬੰਦੇ ਦੱਸ ਸਕਦੇ ਆ, ਨਵੇਂ ਤਾਂ ਜਿਹੜੇ ਮੁੰਡੇ ਆਪਣੇ ਵਰਗੇ, ਉਹਨਾਂ ਨੂੰ ਤਾਂ ਸ਼ਾਇਦ ਘੱਟ ਪਤਾ ਹੋਵੇ, ਪਰ ਅਸੀਂ ਵੀ ਸੁਣਿਆ ਗਾ, ਖਾਧੇ ਨਹੀਂ ਕਦੇ। ਸਾਡੇ ਬਜ਼ੁਰਗ, ਦਾਦੀ ਮਾਂ ਵਰਗੀਆਂ ਦੱਸਦੀਆਂ ਹੁੰਦੀਆਂ ਸੀਗੀਆਂ, ਡੈਡੀ ਵਰਗੇ ਦੱਸਦੇ ਆ ਵੀ ਇਹਨਾਂ ਨੂੰ ਲੱਗਦੇ ਸੀਗੇ, ਕੁਝ ਫਲ ਲੱਗਦੇ ਸੀਗੇ, ਤੇ ਉਹਨਾਂ ਬਾਰੇ ਮਾੜਾ ਜਿਹਾ ਜੇ ਕਿਸੇ ਨੂੰ ਪਤਾ ਦੱਸਿਓ। ਇਸ ਦਰੱਖਤ ਦੇ ਪੱਤੇ ਕਹਿੰਦੇ ਆ ਵੀ ਜੇ ਕਿਸੇ ਦੇ ਸੱਟ ਵੱਜੀ ਹੋਵੇ ਜਾਂ ਕੋਈ ਰੇਸ਼ਾ ਹੋਵੇ ਸੱਟ ਵੱਜੀ 'ਚ, ਫੋੜਾ ਫਿੰਸੀ ਹੋਵੇ, ਤਾਂ ਇਸ ਦਰੱਖਤ ਦੇ ਪੱਤੇ ਤੇ ਨਿੰਮ ਦੇ ਪੱਤੇ ਪਾਣੀ 'ਚ ਉਬਾਲ ਕੇ ਤਾਂ ਉਸ ਪਾਣੀ ਨੂੰ ਜੇ ਆਪਾਂ ਸੱਟ ਤੇ ਲਾਈਏ ਤੇ ਪੱਤਿਆਂ ਨੂੰ ਲਾਈਏ, ਤਾਂ ਉਹਦੇ ਨਾਲ ਰੇਸ਼ਾ ਵੀ ਜਿਹੜਾ ਖਤਮ ਹੋ ਜਾਂਦਾ ਤੇ ਨਾਲੇ ਸੱਟ ਨੂੰ ਆਰਾਮ ਆਉਂਦਾ ਹੈਗਾ। ਤੇ ਚਲੋ, ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਫਿਰ ਤੋਂ ਜਿਨ੍ਹਾਂ ਨੇ ਆਪਣੇ ਪੇਜ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਓ, ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰ ਲਓ, ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਕਮੈਂਟ ਕਰਕੇ ਦੱਸਿਓ ਜੀ ਕਿਹੜਾ ਦਰੱਖਤ ਆ, ਤੇ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਸਾਰਿਆਂ ਦਾ ਧੰਨਵਾਦ। Thank you ਜੀ।